ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ ਚੈਨਲ ਤੇ Chhiniwal Kalan Dairy Farm ਤੇ। ਹਾਂਜੀ ਵੀਰ ਜੀ, ਪ੍ਰਮਾਤਮਾ ਦੀ ਕਿਰਪਾ ਸਦਕਾ ਆਪਣੇ ਫਾਰਮ ਤੇ ਅੱਜ ਫੇਰ ਲਾਟ ਆ ਚੁੱਕਿਆ ਜਿਹੜਾ ਤੁਹਾਨੂੰ ਦੱਸਿਆ ਸੀਗਾ ਜੀ। ਆਪਣੇ ਫਾਰਮ ਤੇ ਵੀਰ ਜੀ 35 ਕੁ ਨਗ ਆ ਚੁੱਕੇ ਨੇ। ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ, ਵੀਰਾਂ ਨੂੰ ਬੇਨਤੀ, ਆਪਣੇ ਚੈਨਲ ਨੂੰ ਵੀਰ ਜੀ ਸਬਸਕ੍ਰਾਈਬ ਕਰ ਲਓ ਜੀ। ਆਪਣੇ ਚੈਨਲ ਨੂੰ ਵੀਰ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਦਬਾ ਦਿਓ, ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ ਜੀ, ਪਿੰਡ ਆਪਣਾ ਵੱਡਾ Chhiniwal Kalan ਜੀ, ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕੰਟੈਕਟ ਨੰਬਰ ਆਪਣਾ ਵੀਰੇ ਨੋਟ ਕਰ ਲਓ, 6280713934, 6280713934। ਬਾਕੀ ਵੀਰ ਜੀ ਮੇਰਾ ਇਹਦੇ WhatsApp ਚੱਲਦਾ ਹੈਗਾ, ਜਦੋਂ ਤੁਸੀਂ ਇਹਤੇ ਹੈਲੋ ਦਾ ਮੈਸੇਜ ਕਰੋਗੇ ਤੁਹਾਨੂੰ ਸਾਡੀ ਲੋਕੇਸ਼ਨ ਦਾ ਮੈਸੇਜ ਆਪਦੇ ਆਪ ਆ ਜਾਊਗਾ ਜੀ। ਲੋਕੇਸ਼ਨ ਦਾ ਸਾਡਾ ਮੈਸੇਜ ਤੁਹਾਨੂੰ ਆਪਦੇ ਆਪ ਆ ਜਾਊਗਾ। ਵੀਰ ਜੀ ਆਪਣੇ ਕੋਲੇ ਅੱਜ ਪ੍ਰਮਾਤਮਾ ਦੀ ਕਿਰਪਾ ਸਦਕਾ 35 ਨਗ ਆਏ ਨੇ ਜੀ। ਗਾਹਕ ਮੇਰੇ ਵੀਰ ਦੂਰੋਂ ਦੂਰੋਂ ਆ ਚੁੱਕਿਆ, ਮੇਲਾ ਲੱਗਿਆ ਹੈਗਾ ਵੀਰੇ ਪੂਰਾ ਪ੍ਰਮਾਤਮਾ ਦੀ ਕਿਰਪਾ ਸਦਕਾ ਜੀ। ਬਾਕੀ ਜਿਹੜੇ ਵੀਰਾਂ ਕੋਲ ਜਦ ਤੱਕ ਇਹ ਵੀਡੀਓ ਪਹੁੰਚਣੀ ਵੀਰੇ, ਉਦੋਂ ਤੱਕ ਤਾਂ ਆਪਣਾ ਇਹ ਮਾਲ ਸੇਲ ਹੋ ਜਾਣਾ ਜੀ ਪ੍ਰਮਾਤਮਾ ਦੀ ਕਿਰਪਾ ਸਦਕਾ। ਨਵੇਂ ਲਾਟ ਦੀ ਵੀਰੇ ਤਰੀਕ ਨੋਟ ਕਰ ਲਓ, ਜਿਹੜਾ ਜਦੋਂ ਅਗਲਾ ਲਾਟ ਆਉਣਾਗਾ 22 ਤਰੀਕ 5ਵਾਂ ਮਹੀਨਾ 2023 ਜੀ। 22 ਤਰੀਕ 5ਵਾਂ ਮਹੀਨਾ 2023 ਦਿਨ ਸੋਮਵਾਰ ਬਣਦਾ ਉਦੋਂ ਦਾ ਜੀ। ਉਦੋਂ ਵੀ ਵੀਰੇ ਇਸ ਤਰ੍ਹਾਂ 35 ਕੁ ਨਗ ਆਉਣਗੇ ਜੀ। ਇਸੇ ਤਰ੍ਹਾਂ 35 ਕੁ ਨਗ ਆਉਣਗੇ, ਜਿਨ੍ਹਾਂ ਰੇਟ ਹੋਊਗਾ ਵੀਰੇ 32,000 ਤੋਂ ਲੈ ਕੇ 50,000 ਤੱਕ। ਜਿਨ੍ਹਾਂ ਰੇਟ ਹੋਊਗਾ ਵੀਰੇ 32,000 ਤੋਂ ਲੈ ਕੇ 50,000 ਤੱਕ। ਕੁਝ ਕੁ ਨਗ ਵੀਰ ਜੀ ਸੂਏ ਸਵਾਏ ਹੋਣਗੇ ਜੀ। ਕੁਝ ਕੁ ਨਗ ਸੂਏ ਸਵਾਏ, ਆਪਣੇ ਹਰ ਲਾਟ ਦੇ ਵਿੱਚ ਵੀਰੇ ਸੂਏ ਸਵਾਏ ਹੁੰਦੇ ਹੈਗੇ। ਬਾਕੀ ਵੀਰ ਜੀ ਜਿਹੜੀ ਆਪਾਂ ਡੇਟ ਬੋਲਦੇ ਹੁੰਦੇ ਆ ਵੀਰੇ, ਉਹਦਾ ਨਾ ਉਹਦੇ ਸਵੇਰ ਤੋਂ ਆਪਾਂ ਸੌਦੇ ਕਰਦੇ ਹੁੰਦੇ ਆ ਜੀ। ਸਵੇਰੇ ਆਪਣੇ 6:15 ਵਜੇ ਸੌਦੇ ਸਟਾਰਟ ਹੋ ਜਾਂਦੇ ਆ ਵੀਰੇ, 10 ਵਜੇ ਤੱਕ ਸੌਦੇ ਚੱਲਦੇ, ਸਿਰਫ 4 ਘੰਟੇ ਜੀ। ਸਿਰਫ 4 ਘੰਟੇ ਚੱਲਦੇ ਹੈਗੇ, ਯਾਨੀ ਸਾਰੀ ਦਿਹਾੜੀ ਨਹੀਂ ਸੌਦੇ ਚੱਲਦੇਗੇ। 3-4 ਘੰਟੇ 'ਚ ਆਪਣਾ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਸਾਰਾ ਮਾਲ ਸੇਲ ਹੋ ਜਾਂਦਾ ਹੈਗਾ। ਬਾਕੀ ਵੀਰ ਜੀ ਆਪਣੇ ਕੋਲੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਹੈ ਜੀ। ਕ੍ਰੈਡਿਟ ਕਾਰਡ, ਡੈਬਿਟ ਕਾਰਡ ਸਭ ਚੱਕਿਆ ਜਾਂਦਾ। ਕੋਈ 5-4000 ਰੁਪਇਆ ਪੇਮੈਂਟ ਘੱਟ ਵੱਧ ਉਹ ਗੱਡੀ ਵਾਲੇ ਵੀਰ ਨੂੰ ਫੜਾਈ ਜਾਂਦੀ ਆ। ਕੱਲਾ ਵੀਰ ਜੀ ਆਪਾਂ ਚੈੱਕ ਨਹੀਂ ਲੈਂਦੇਗੇ। ਬਾਕੀ ਵੀਰ ਜੀ ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਵੀ ਸਾਰੀ ਆ ਜੀ। ਟਰਾਂਸਪੋਰਟ ਵੀਰੇ ਆਪਣਾ 13 ਕੁ ਰੁਪਏ ਕਿਲੋਮੀਟਰ ਗੱਡੀ ਦਾ ਭਾੜਾ ਲਈਦਾਗਾ। ਬਾਕੀ ਮੇਰੇ ਵੀਰ ਦੇ ਜਾਨਵਰ ਸਮਝ ਆਉਣਾ ਚਾਹੀਦਾ ਵੀਰ ਜੀ, ਜਾਨਵਰ ਦੇ ਕੇ ਮੋੜੀਦਾਗਾ। ਮੇਰੇ ਵੀਰ ਦੂਰੋਂ ਦੂਰੋਂ ਬਹੁਤ ਆਉਂਦੇ ਹੈਗੇ। ਬਾਕੀ ਵੀਰੇ ਆਪਣੇ ਕੋਲ ਤੁਹਾਨੂੰ ਦੱਸਦਾ ਵੀ ਹਰ ਲਾਟ ਦੇ ਵਿੱਚ 7-8 ਨਗ ਵੀਰੇ ਸੂਏ ਸਵਾਏ ਵੀ ਹੁੰਦੇ ਹੈਗੇ। ਜਰਸੀ ਤੇ ਕੰਮ ਕਰਦੇ ਆ ਵੀਰੇ ਆਪਾਂ ਜ਼ਿਆਦਾ, ਵਿੱਚ ਕਾਫੀ ਕ੍ਰੋਸ ਵਹਿੜਾਂ ਵੀ ਹੁੰਦੀਆਂ ਨੇ। ਕੱਲਾ ਵੀਰੇ ਗਰਮੀ ਦੇ ਵਿੱਚ HF ਨਹੀਂ ਰੱਖਦੇਗੇ। HF ਤਾਂ ਕਿਉਂਕਿ ਵੀਰ ਜੀ ਤੁਹਾਨੂੰ ਤੁਹਾਡੇ ਆਪਣੇ ਇਲਾਕੇ ਚੋਂ ਵੀ ਮਿਲ ਜਾਣੀ ਹੈਗੀ। ਬਾਕੀ ਗੱਡੀ ਉੱਪਰ ਵੀਰੇ ਆਪਣੇ ਸੱਤਾਂ ਪਾਈਆਂ ਹੁੰਦੀਆਂ ਨੇ। ਜਦੋਂ ਵੀਰ ਜੀ ਆਪਣੇ ਕੋਲੇ ਆਵੋਗੇ, ਕਲਾਲੇ ਦੀ ਸੜਕ ਤੇ ਮੇਰਾ ਘਰ ਹੈਗਾ, ਤੁਹਾਨੂੰ ਵੀਰ ਜੀ ਦੂਰ ਦੂਰ ਤੱਕ ਆਪਣੇ ਫਾਰਮ ਤੇ ਵੀਰ ਜੀ ਗੱਡੀਆਂ ਖੜੀਆਂ ਮਿਲਣਗੀਆਂ ਜੀ। ਦੂਰ ਦੂਰ ਤੱਕ ਤੁਹਾਨੂੰ ਆਪਣੇ ਫਾਰਮ ਤੇ ਗੱਡੀਆਂ ਖੜੀਆਂ ਮਿਲਣਗੀਆਂ ਵੀਰ ਜੀ। ਬਾਕੀ ਵੀਰ ਸਾਡੇ ਕੋਲੇ ਬਹੁਤ ਦੂਰੋਂ ਦੂਰੋਂ ਆਉਂਦੇ, ਕਿਉਂਕਿ ਵੀਰ ਜੀ ਆਪਾਂ ਜਾਨਵਰ ਤੇ ਬਾਹਲਾ ਸੁਰਖੀ ਪਾਊਡਰ ਵੀ ਨਹੀਂ ਲਾਉਂਦੇਗੇ। ਬਾਕੀ ਆਪਣਾ ਨਫਾ ਵੀਰ ਜੀ 1000-1500 ਜਾਇਜ਼ ਹੁੰਦਾਗਾ, ਜਾਨਵਰ ਵੀਰ ਨੂੰ ਦੇ ਕੇ ਮੋੜੀਦਾ। ਆਏ ਗਏ ਵੀਰਾਂ ਦਾ ਆਪਾਂ ਮੁੱਲ ਪਾਈਦਾਗਾ, ਇਹ ਨਹੀਂ ਗੱਲ ਆ ਵੀ ਕਿਸੇ ਨੂੰ ਨਾਰਾਜ਼ ਕਰਕੇ ਮੋੜੀਦਾ। ਜਾਨਵਰ ਮੇਰੇ ਵੀਰ ਦੇ ਸਮਝ ਆਉਣਾ ਚਾਹੀਦਾ ਤੇ ਜਾਨਵਰ ਵੀਰੇ ਦੇ ਕੇ ਮੋੜੀਦਾਗਾ। ਬਾਕੀ ਹਰ ਵੀਰ ਦੇ, ਕਿਉਂਕਿ 35-40 ਨਗ ਹੁੰਦੇ ਆ ਵੀਰ ਜੀ, ਹਰ ਵੀਰ ਦੇ ਕੰਮ ਦੇ ਉਹਦੇ ਵਿੱਚੋਂ 10-15 ਲਾਜ਼ਮੀ ਹੁੰਦੇ ਆ ਜੀ। ਹਰ ਵੀਰ ਦੇ ਉਹਦੇ ਵਿੱਚੋਂ 10-15 ਜਾਨਵਰ ਲਾਜ਼ਮੀ ਕੰਮ ਦੇ ਹੁੰਦੇ ਆ। ਬਾਕੀ ਵੀਰੇ ਆਪਾਂ ਪੱਕਾ ਬਿੱਲ ਕੱਟ ਕੇ ਦੇਈਦਾ ਸਾਰਾ ਜੀ।
ਬਾਕੀ ਤੁਹਾਨੂੰ ਪੇਮੈਂਟ ਦੀ ਸਾਰੀ ਸੁਵਿਧਾ ਦੱਸ ਹੀ ਦਿੱਤੀ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਹੈਗੀ। ਕ੍ਰੈਡਿਟ ਕਾਰਡ, ਡੈਬਿਟ ਕਾਰਡ, ਉਹ ਆਪਣੇ ਕੋਲ ਸਵੈਪ ਮਸ਼ੀਨਾਂ ਵੀ ਹੈਗੀਆਂ ਵੀਰ, ਉਹ ਵੀ ਆਪਾਂ ਪੇਮੈਂਟ ਚੱਕ ਦੇਈਦੀ ਆ ਜੀ, ਉਹ ਵੀ ਪੇਮੈਂਟ ਚੱਕ ਦੇਈਦੀ ਆ। ਬਾਕੀ ਵੀਰ ਜੀ ਕਦੋਂ ਵੀ ਆਉਣਾ, ਕਿਤੋਂ ਵੀ ਆਉਣਾ, ਆਪਦਾ ਸਾਡੇ ਕੋਲੋਂ ਜਾਂ ਕਿਤੋਂ ਵੀ ਬਾਹਰੋਂ ਵੀ ਖਰੀਦਣਾ, ਆਪਦਾ ਨਾ ਕਰਮ ਵਾਲੇ ਨੂੰ ਵੀਰ ਜੀ ਨਿਰਖ ਪਰਖ ਨਾਲ ਖਰੀਦੋ, ਕਿਉਂਕਿ ਅਸੀਂ ਆਪਦੇ ਆਪ ਨੂੰ ਕਹੀ ਜਾਈਏ ਅਸੀਂ ਵੀ ਕੋਈ ਦੁੱਧ ਉੱਤੇ ਨਹੀਂ ਹੈਗੇ, ਕਿਉਂਕਿ ਵਪਾਰੀ ਬੰਦੇ ਆ ਵੀਰ, ਪੈਸੇ 10 ਰੁਪਏ ਵੀ ਔਖੇ ਬਣਦੇ ਜੀ ਅੱਜ ਕੱਲ੍ਹ ਦੇ ਸਮੇਂ 'ਚ। ਕਿਤੋਂ ਵੀ ਲੈਣਾ ਇਹ ਸਾਹ ਵਾਲੀ ਚੀਜ਼ ਆ ਵੀਰੇ, ਬਾਅਦ 'ਚ ਉਹਨਾਂ ਦਾ ਕਰਮ ਵਾਲੇ ਦਾ ਕੋਈ ਪਤਾ ਨਹੀਂ ਲੱਗਦਾ, ਲਾਂਭਾ ਕੋਈ ਨਹੀਂ ਹੁੰਦਾ। ਆਪਦਾ ਨਿਰਖ ਪਰਖ ਨਾਲ ਖਰੀਦੋ ਜੀ। ਬਾਕੀ ਜਿਹੇ ਜਿਹੇ ਮਰਜੀ ਵੀਰੇ ਕਬੂਤਰ ਵਰਗੀਆਂ ਬੱਸੀਆਂ ਤੁਹਾਨੂੰ ਮਿਲਣਗੀਆਂ ਜਦੋਂ Chhiniwal Kalan Dairy Farm ਤੇ ਆਵੋਗੇ ਜੀ। ਦੋ ਦੰਦ ਖੀਰੀਆਂ ਬੱਸੀਆਂ, ਬਹੁਤ ਟੌਪ ਟੌਪ ਦੀਆਂ ਬੱਸੀਆਂ ਹੁੰਦੀਆਂ ਸਾਡੇ ਕੋਲੇ ਜੀ। ਬਾਕੀ ਵੀਰ ਜੀ ਆਪਣਾ ਦੁਬਾਰਾ ਤਰੀਕ ਫੇਰ ਨੋਟ ਕਰ ਲਓ ਜੀ, 22 ਤਰੀਕ 5ਵਾਂ ਮਹੀਨਾ 2023, ਦਿਨ ਸੋਮਵਾਰ ਨੂੰ ਜੀ, ਸਵੇਰ ਦੇ ਟਾਈਮ ਇਸੇ ਤਰ੍ਹਾਂ ਸੌਦੇ ਦੁਬਾਰੇ ਫੇਰ ਚੱਲਣਗੇ ਜੀ। ਸਾਨੂੰ ਮੇਰੇ ਵੀਰ 21 ਤਰੀਕ ਨੂੰ ਫੋਨ ਲਾ ਸਕਦੇ ਆ, 21 ਤਰੀਕ ਨੂੰ ਫੋਨ ਲਾ ਕੇ ਪਤਾ ਕਰ ਸਕਦੇ, ਐਡਰੈਸ ਸਾਰਾ ਦੇ ਦਿਆਂਗੇ, ਨਾਲੇ ਕਿਸ ਤਰ੍ਹਾਂ ਦੇ ਆਪਣੇ ਕੋਲ ਅੱਗੇ ਕਰਮ ਵਾਲੀਆਂ ਆਉਣੀਆਂ ਉਹਦੇ ਬਾਰੇ ਦੱਸ ਦਿਆਂਗੇ। ਬਾਕੀ ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਵੀਰ ਜੀ ਆਪਾਂ 22 ਤਰੀਕ ਨੂੰ ਸਵੇਰ ਦੇ ਟਾਈਮ ਫਿਰ ਮਿਲਦੇ ਹਾਂ ਵੀਡੀਓ ਤੇ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।